ਹੈ ਮਹਿੰਦਰਾ ਚਾਰ ਸੌ ਪਚੱਤਰ ਸੀਗੀ ਇਹ Tractor ਨੂੰ।
ਇਹ ਖਿਚਾਈ ਨਹੀਂ ਤੀ ਕਰਦਾ ਜੀ ਜ਼ਮੀਨ Tractor ਤਾਂ। ਜਵਾਕਾਂ ਨੂੰ ਕਿਹਾ, ਮੈਂ ਕਿਹਾ Tractor ਬਦਲਣਾ ਪਊ Tractor ਦਾ ਆਪਣਾ।
ਤੇ ਕਿੰਨਾ ਟਾਈਮ ਲੱਗਿਆ ਇਹਨੂੰ ਸਹੀ ਕਰਨ ਨੂੰ? ਇਹ ਤੇ ਮੈਨੂੰ ਪਹਿਲਾਂ ਦੱਸ, ਦੋ ਮਿੰਟ ਦੇ ਵਿੱਚ ਇਹ Tractor ਸੈੱਟ ਹੋਇਆ। ਸੀਗੀ ਇਹ Tractor ਨੂੰ।
ਇਹ ਖਿਚਾਈ ਨਹੀਂ ਤੀ ਕਰਦਾ ਜੀ ਜ਼ਮੀਨ Tractor ਤਾਂ। ਅਸੀਂ ਮੱਕੀ ਬੀਜਣ ਲੱਗ ਗਏ ਜੀ, ਮੁੰਡੇ ਚਲੋ ਕੰਪੇਨਾਂ ਲੈ ਕੇ ਗਏ ਤੇ ਮੈਂ ਕਿਹਾ ਚੱਲ ਮੈਂ ਸੁਹਾਗਾ ਲਾ ਦਿੰਦਾ, ਰਾਤ ਨੂੰ ਵਾਹ ਲਿਆ ਸੀਗਾ ਜੀ ਤਵੀਆਂ ਨਾਲ ਵਾਹਣਾ।
ਹੂੰ ਹੂੰ
ਮੈਂ ਸੁਹਾਗਾ ਲਾਉਣ ਲੱਗ ਗਿਆ, ਮੇਰਾ ਤਾਂ ਸਾਰਾ ਦਿਨ ਹੀ ਲੱਗ ਗਿਆ। ਮੈਂ ਕਿਹਾ Tractor ਬੁੜਾ ਹੋ ਗਿਆ ਯਾਰ, Tractor ਬਦਲੋ।
ਹਾਂ।
ਇਹ ਖਿੱਚਦੇ ਨਹੀਂ ਸੁਹਾਗਾ ਵੀ ਨਹੀਂ, ਹੌਲਾ ਜਿਹਾ ਜੀ ਸੁਹਾਗਾ ਮੇਰੇ ਕੋਲੇ। ਮੈਂ ਕਿਹਾ ਅਗਲਾ ਕਹੂਗਾ ਵੀ ਚੱਜ ਨਾਲ ਨਹੀਂ ਬਣਾਇਆ।
ਹੂੰ
ਮੈਂ ਤੇ ਹਿਰ ਚ ਹੋਰ ਫਿਰ ਜਾਵਾਂ Tractor, ਮੈਂ ਬਥੇਰੀ ਰੇਸ ਦਾ ਮੈਂ Tractor ਤੁਰਕੀ ਨਾ ਦੇਵੇ।
ਹੂੰ
ਮੈਂ ਇਹਨਾਂ ਨੂੰ ਜਵਾਕਾਂ ਨੂੰ ਕਿਹਾ, ਮੈਂ ਕਿਹਾ Tractor ਬਦਲਣਾ ਪਊ Tractor ਦਾ ਆਪਣਾ ਯਾਰ, ਤੁਰਦਾ ਹੀ ਨਹੀਂ, ਜਮਾਂ ਹੀ ਨਹੀਂ ਤੁਰਦਾ।
ਹੂੰ ਹੂੰ
ਹੁਣ ਤੁਹਾਡਾ ਕਹਿਣਾ ਵੀ Tractor ਕਹਿੰਦਾ ਫਰਾਟੇ ਵੱਢੂਗਾ ਜੀ।
ਆਪਾਂ ਨੂੰ ਦਲਜੀਤ ਵੀਰੇ ਕਿੰਨਾ ਟਾਈਮ ਲੱਗਿਆ ਇਹਨੂੰ ਸਹੀ ਕਰਨ ਨੂੰ? ਇਹ ਤੇ ਮੈਨੂੰ ਪਹਿਲਾਂ ਦੱਸੋ ਵੀ ਇਹ ਇਹਨੂੰ ਪ੍ਰੋਬਲਮ ਕਿੰਨੀ ਦੇਰ ਦੀ ਸੀ ਤੇ ਕਿੰਨੇ ਮਿਸਤਰੀਆਂ ਦੇ ਇਹਦੇ ਉੱਪਰ ਹੱਥ ਫਿਰ ਲਿਆ?
ਇਹਦੇ ਲਈ ਤਿੰਨ ਦੋ ਵਾਰ ਤਾਂ ਇੰਜਣ ਹੋ ਗਿਆ ਜੀ ਇਹਦਾ ਹੁਣ।
ਅੱਛਾ ਜੀ।
ਡੇਢ ਸਾਲ ਦੇ ਵਿੱਚ ਵਿੱਚ ਦੋ ਵਾਰ ਇੰਜਣ ਹੋ ਗਿਆ, ਪੰਪ ਦਾ ਵੀ ਕੰਮ ਹੋ ਗਿਆ, ਸਾਰਾ ਕੰਮ ਕਰਾ ਲਿਆ ਜੀ ਇਹਦਾ ਨੋਜ਼ਲਾਂ ਨਾਜ਼ਲਾਂ।
ਹਾਂ, ਨੁਕਸ ਉੱਥੇ ਦਾ ਉੱਥੇ ਹੀ ਖੜਾ।
ਨੁਕਸ ਉੱਥੇ ਦਾ ਉੱਥੇ ਖੜਾ ਜੀ। ਹੁਣ ਤਾਂ ਇਹਨੂੰ ਬਸ ਚਲਾਉਣੋਂ ਹੀ ਹਟ ਗਏ ਦੀ ਅਸੀਂ ਵੀ ਬਸ ਹੁਣ ਤਾਂ ਘੱਟੇ ਕੰਮ ਲੈਣਾ ਇਹ ਤੋਂ।
ਦੋ ਮਿੰਟ ਦੇ ਵਿੱਚ ਇਹ Tractor ਸੈੱਟ ਹੋਇਆ। ਜਦ ਅਸੀਂ ਉਹ ਨੁਕਸ ਸੈੱਟ ਕਰਿਆ ਤੇ Tractor ਦੀ ਆਵਾਜ਼ ਹੀ ਚੇਂਜ ਹੋ ਗਈ ਆ। ਬਾਈ ਕੋਲ ਖੜਾ, ਇਹਨੂੰ ਪੁੱਛੋ।
ਬਹੁਤ ਬਹੁਤ ਫਰਕ ਪੈ ਗਿਆ ਜੀ। ਉਦੋਂ ਬਾਅਦ ਹੁਣ ਅਸੀਂ ਸਟਾਰਟ ਕਰਿਆ, ਚਲਾ ਕੇ ਦੇਖਿਆ, ਬਾਹਰੇ ਬ੍ਰੇਕ ਬਰੂਕ ਵੀ ਲਾ ਕੇ ਦੇਖੇ ਨੇ ਕੋਈ
ਨਾ ਅਸੀਂ ਪੰਪ ਕਰਿਆ, ਨਾ ਅਸੀਂ ਇੰਜਨ ਕਰਿਆ, ਕੁਝ ਨਹੀਂ ਕਰਿਆ ਅਸੀਂ, Tractor ਚੈੱਕ ਕਰਿਆ ਬਸ।
ਨਹੀਂ ਇਹ ਨਾ ਬਹੁਤ ਫਰਕ ਪੈ ਗਿਆ ਜੀ Tractor ਦਾ ਤਾਂ ਬਹੁਤ ਜ਼ਿਆਦਾ ਹੁਣ।
ਇਹ Tractor ਹੁਣ ਜਿਸ ਤਰ੍ਹਾਂ ਇਹ ਮਤਲਬ ਆਪਣੀ ਪੋਜੀਸ਼ਨ ਤੇ ਸੀਗਾ ਪਹਿਲਾਂ, ਚਲੋ ਮਜ਼ਾਕ ਆਪਣੀ ਅਲੱਗ ਜਗ੍ਹਾ, ਜਿਹੜੀ ਪੋਜੀਸ਼ਨ ਤੇ ਸੀਗਾ Tractor ਇਹ ਖਿਚਾਈ ਕੰਨੀਓ, ਐਵਰੇਜ ਕੰਨੀਓ, ਪੰਜ ਚਾਰ ਘੰਟੇ ਜਦ ਲਗਾਤਾਰ ਇਹ ਚੱਲ ਗਿਆ, ਇਹਨੇ ਆਪਣੀ ਪੋਜੀਸ਼ਨ ਤੇ ਬੈਕ ਚਲਾ ਜਾਣਾ Tractor ਨੇ ਬਿਲਕੁਲ ਪੋਜੀਸ਼ਨ ਤੇ। ਜਿਵੇਂ ਜਿਵੇਂ ਚੱਲੀ ਜਾਊਗਾ, ਜਿਉਂ ਜਿਉਂ ਇਹ ਐਨ ਓਕੇ ਦੀ ਰਿਪੋਰਟ ਹੋਈ ਜਾਊਗਾ। ਛੋਟੀ ਛੋਟੀਆਂ ਚੀਜ਼ਾਂ ਦੇ ਨੁਕਸ ਹੁੰਦੇ ਨੇ, ਕਈ ਵਾਰੀ ਚੀਜ਼ਾਂ ਮੂਹਰੇ ਪਈਆਂ ਹੁੰਦੀਆਂ ਨੇ, ਆਪਾਂ ਅਣਦੇਖੀ ਕਰੀ ਜਾਂਦੇ ਹਾਂ ਉਹਨਾਂ ਚੀਜ਼ਾਂ ਦੀਆਂ, ਅਤੇ ਉਹਨਾਂ ਚੀਜ਼ਾਂ ਕਰਕੇ ਆਪਣੇ ਕਈ ਵਾਰੀ ਮਸ਼ੀਨਰੀ, Tractor, ਕੋਈ ਵੀ ਚੀਜ਼ ਹੈ, ਕੋਈ ਕਾਰ ਹੈ, ਉਹ ਬਦਲ ਕੇ ਬਹਿ ਜਾਂਦੇ ਆ, ਬਟ ਉਹ ਗੌਰ ਨਹੀਂ ਹੁੰਦੀ ਹੈਗੀ।
ਬਦਲ ਕੇ ਬਹਿ ਜਾਂਦੇ ਆ ਜੀ।
ਇਹਦੀ ਕਿਸਮਤ ਸੀਗੀ ਅੱਜ ਇਹ ਇਹ ਭਾਜੀ ਹੋਣੀ ਕਹਿੰਦੇ ਸੀ ਉਹਦੀ ਬਸ ਓਐਲਐਕਸ ਤੇ ਪਾਉਣ ਲੱਗੇ ਸੀਗੇ। ਮੈਂ ਕਿਹਾ ਓਐਲਐਕਸ ਤੇ ਨਹੀਂ ਪੈਂਦਾ ਹੁਣ ਇਹ ਤੁਹਾਡਾ Tractor ਚੱਲੂਗਾ, ਇਹਦਾ ਕੰਮ ਕਰਾਓ ਸਹੀ। ਦਲਜੀਤ ਵੀਰੇ, ਇਹਦੇ ਬਾਰੇ ਵੀ ਦੱਸੋ, ਇਹ ਕਿਵੇਂ ਜਦ ਇਹ ਪੰਪ ਹੋਣ ਤੋਂ ਪਹਿਲਾਂ ਦੀ ਪੋਜੀਸ਼ਨ ਕੀ ਸੀ ਤੇ ਹੁਣ ਇਹਦੀ ਪੋਜੀਸ਼ਨ ਕੀ ਆ? ਫਾਰਮ ਟਰੈਕ ਸੱਠ ਸੱਠ।
ਹੁਣ ਹੁਣ ਤਾਂ ਜੀ ਬਹੁਤ ਜ਼ਿਆਦਾ ਫਰਕ ਪੈ ਗਿਆ ਇਹਦਾ। ਹੁਣ ਤਾਂ ਚੱਕਰ ਤੋੜਨ ਨੂੰ ਤਾਂ ਇੱਕ ਇੱਕ ਚੱਕਰ ਵੀ ਨਹੀਂ ਤੋੜਦਾ ਜੀ ਹੁਣ ਤਾਂ ਇਹ।
ਹੂੰ
ਬਹੁਤ ਜ਼ਿਆਦਾ ਫਰਕ ਪੈ ਗਿਆ ਜੀ Tractor ਦਾ ਹੁਣ। ਪਹਿਲਾਂ ਤਾਂ ਰੂਈਏ ਜਾਂਦਾ ਸੀ ਜਮੀ।
ਇਹਦੇ ਵਿੱਚੋਂ ਜਿਹੜਾ ਇਹਦਾ ਐਮ ਪੀ ਸੀ ਯੂਨਿਟ ਹੈ, ਜਦ ਅਸੀਂ ਸਾਡੇ ਕੋਲੇ ਪੰਪ ਆਇਆ, ਸਾਰੇ ਭਰਾਵਾਂ ਨੂੰ ਮੈਂ ਦੱਸ ਰਿਹਾ, ਇਹਦੇ ਵਿੱਚੋਂ ਇਹ ਸਾਰਾ ਪ੍ਰੋਜੈਕਟ ਇਹਦਾ ਕੱਢਿਆ ਹੋਇਆ ਸੀ, ਮਤਲਬ ਇਹ ਮੈਨੂਅਲ ਸੀਗਾ। ਜਿਹੜੇ ਵੀ Tractor ਦੇ ਉੱਪਰ ਐਮ ਪੀ ਸੀ ਯੂਨਿਟ ਆਇਆ, ਜਦ ਵੀ ਆਪਾਂ ਉਹਨੂੰ ਮੈਨੂਅਲ ਕਰ ਦਿੰਦੇ ਹਾਂ, ਫਿਰ ਇਹਦੇ Tractor ਦੀ ਪਰਫਾਰਮੈਂਸ ਰਹਿੰਦੀ, ਕਿਉਂਕਿ ਇਹ ਟਰਬੋ ਦੇ ਨਾਲ ਚੱਲਦੇ ਨੇ ਜੀ ਪੰਪ ਇਹ, ਠੀਕ ਹੈ ਨਾ ਜੀ। ਫਿਰ ਅਸੀਂ ਇਹਦੇ ਸਾਰੇ ਪਾਰਟਸ ਇਕੱਠੇ ਕਰਕੇ ਇਹਦੇ ਸਾਰੇ ਪਾਰਟਸ ਅਸੀਂ ਲਾਏ ਵਿੱਚ, ਸੋਚਿਆ ਇਹਨੂੰ ਚਾਲੂ ਕਰਿਆ, ਜਿਸ ਤਰ੍ਹਾਂ ਇਹਨੂੰ ਕੰਪਨੀ ਤੋਂ ਆਇਆ ਸੀ ਅਸੀਂ ਉਸ ਤਰ੍ਹਾਂ ਇਹਨੂੰ ਦੁਬਾਰਾ ਰੀਸਟੋਰ ਕੀਤਾ ਅਤੇ Tractor ਦੀ ਪਰਫਾਰਮੈਂਸ ਆਪਣੇ ਆਪ ਹੀ ਵਧੀਆ ਹੋ ਗਈ। ਇਹ ਮਤਲਬ ਕਰਾਹ ਦੇ ਸੀਜ਼ਨ ਦੇ ਵਿੱਚ ਮੈਨੂੰ ਲੱਗਦਾ ਥੋੜ੍ਹੀ ਇਹਦੀ ਫੁਰਫੁਰ ਦੀ ਪ੍ਰੋਬਲਮ ਆਈ ਸੀ, ਇਹਨੂੰ ਫੁਰਫੁਰ ਦੀ ਪ੍ਰੋਬਲਮ ਆਈ ਸੀਗੀ, ਇਹਦਾ ਸਪਰਿੰਗ ਢਿੱਲਾ ਹੋ ਗਿਆ ਸੀਗਾ।
ਹਾਂਜੀ ਹਾਂਜੀ ਹਾਂਜੀ, ਆਵਾਜ਼ ਦੀ ਫੁਰ ਵੀ ਕਰਦਾ।
ਮੈਂ ਭਾਜੀ ਉਹਨਾਂ ਨੂੰ ਕਿਹਾ ਵੀ ਸੀਗਾ ਵੀ ਆਹ ਥੋੜ੍ਹਾ ਸਪਰਿੰਗ ਟਾਈਟ ਕਰਕੇ ਦੇਖੋ, ਪਰ ਥੋੜ੍ਹਾ ਜਿਹਾ ਇਹਨਾਂ ਤੋਂ ਹੋਇਆ ਨਹੀਂ। ਚਲੋ ਸਾਡਾ ਅੱਜ ਗੇੜਾ ਸੀਗਾ ਇੱਧਰ ਨੂੰ, ਅਸੀਂ ਘਰੇ ਆ ਗਏ, ਮੈਂ ਚਲੋ ਕਰ ਜਾਂਦੇ ਹਾਂ, ਸਾਡੇ ਲਈ ਤਾਂ ਪੰਜ ਮਿੰਟ ਦੀ ਗੇੜ ਆ ਅਤੇ ਸੋਲਵ ਹੋ ਗਿਆ। ਠੀਕ ਹੈ ਜੀ ਪਿਆਰੇ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹਨੂੰ ਸਟਾਰਟ ਕਰਿਓ ਮਾੜਾ ਜਿਹਾ, ਇਹ ਤੁਹਾਨੂੰ ਆਵਾਜ਼ ਵੀ ਸੁਣਾਉਂਦੇ ਇਹਦੀ। ਚਲੋ ਇਹਨੂੰ ਨੁਕਸ ਇਹ ਪੈ ਰਿਹਾ ਸੀਗਾ ਇਹਦਾ ਨਾ, ਇਹਦਾ ਸਪਰਿੰਗ ਥੋੜ੍ਹਾ ਜਿਹਾ ਨਰਮ ਸੀਗਾ, ਉਹਦੇ ਕਰਕੇ ਜਦ ਸਲੋਅ 'ਚ ਆਪਾਂ Tractor ਨੂੰ ਤੋਰਦੇ ਸੀਗੇ ਤਾਂ ਦੇ ਇਹ ਥੋੜ੍ਹਾ ਬੰਦ ਹੋਣ ਨੂੰ ਜਾ ਰਿਹਾ ਸੀ, ਥੋੜ੍ਹਾ ਨਰਮ ਹੋ ਗਿਆ ਸੀਗਾ ਇਹ। ਬਸ that's it, ਹੋਰ ਇਹਨੂੰ ਕੋਈ ਪ੍ਰੋਬਲਮ ਨਹੀਂ ਸੀ, ਬਹੁਤ ਵਧੀਆ Tractor ਚੱਲਦਾ।